ਤੇ ਇੱਕ ਬੇਹੱਦ ਚੌਂਕਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਵੱਖ-ਵੱਖ ਘਰਾਂ ਦੇ ਸੱਤ ਬੱਚੇ ਇਕੱਠੇ ਗਾਇਬ ਹੋ ਗਏ ਨੇ। ਜੀ ਹਾਂ, ਸਾਰੇ ਬੱਚੇ ਇੱਕੋ ਹੀ ਮੁਹੱਲੇ ਵਿੱਚ ਰਹਿੰਦੇ ਸੀ ਅਤੇ ਸਾਰੇ ਹੀ ਬੱਚੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਉਮਰ ਪੰਦਰਾਂ ਸਾਲ ਜਾਂ ਫਿਰ ਇਸ ਤੋਂ ਵੀ ਘੱਟ ਸੀ ਅਤੇ ਇਹ ਇਕੱਠੇ ਐਤਵਾਰ ਨੂੰ ਪਾਰਕ 'ਚ ਖੇਡਣ ਗਏ ਸੀ, ਪਰ ਉਸ ਦਿਨ ਤੋਂ ਬਾਅਦ ਇਹਨਾਂ ਬੱਚਿਆਂ ਦਾ ਕੋਈ ਵੀ ਸੁਰਾਗ ਨਹੀਂ ਲੱਗਿਆ। ਉਧਰ ਇਹਨਾਂ ਬੱਚਿਆਂ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਹੁਣ ਪਰਿਵਾਰ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਮੋਹਾਲੀ ਜ਼ਿਲ੍ਹੇ ਦੇ ਡੇਰਾਬੱਸੀ 'ਚ ਬਰਵਾਲਾ ਰੋਡ ਤੇ ਸਥਿਤ ਭਗਤ ਸਿੰਘ ਨਗਰ ਤੋਂ ਇਹ ਵੱਖ-ਵੱਖ ਘਰਾਂ ਦੇ ਬੱਚੇ ਸਨ, ਜੋ ਕਿ ਨਾਬਾਲਗ ਦੱਸੇ ਜਾ ਰਹੇ ਨੇ। ਸੱਤ ਬੱਚੇ ਪਿਛਲੇ ਛੱਤੀ ਘੰਟਿਆਂ ਤੋਂ ਲਾਪਤਾ ਨੇ। ਲਾਪਤਾ ਬੱਚੇ ਪ੍ਰਵਾਸੀ ਪਰਿਵਾਰਾਂ ਦੇ ਸਨ, ਜਿਨ੍ਹਾਂ ਵਿੱਚ ਸਾਰੇ ਲੜਕੇ ਸਨ। ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਬੱਚਿਆਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਹੈ। ਤੇ ਜਾਣਕਾਰੀ ਮੁਤਾਬਕ ਲਾਪਤਾ ਬੱਚਿਆਂ ਦੇ ਮਾਪਿਆਂ ਨੇ ਦੱਸਿਆ ਹੈ ਕਿ ਬੱਚੇ ਐਤਵਾਰ ਸਵੇਰੇ ਕਰੀਬ ਪੰਜ ਵਜੇ ਘਰ ਤੋਂ ਪਾਰਕ 'ਚ ਖੇਡਣ ਗਏ ਸੀ, ਪਰ ਹੁਣ ਤੱਕ ਵੀ ਵਾਪਸ ਨਹੀਂ ਪਰਤੇ। ਐਤਵਾਰ ਨੂੰ ਛੁੱਟੀ ਹੋਣ ਕਾਰਨ ਬੱਚੇ ਖੇਡ ਰਹੇ ਸਨ, ਜਿਸ ਕਾਰਨ ਬੱਚਿਆਂ ਦੇ ਲਾਪਤਾ ਹੋਣ ਦਾ ਪਤਾ ਹੀ ਨਹੀਂ ਲੱਗ ਸਕਿਆ। ਲਾਪਤਾ ਬੱਚੇ ਇੱਕ ਦੂਜੇ ਨੂੰ ਜਾਣਦੇ ਨੇ ਅਤੇ ਇੱਕ ਦੂਜੇ ਨਾਲ ਸਕੂਲ ਵਿੱਚ ਜਾਂਦੇ ਨੇ। ਸਭ ਤੋਂ ਵੱਡਾ ਲੜਕਾ ਪੰਦਰਾਂ ਸਾਲ ਦਾ ਏ ਅਤੇ ਦਸਵੀਂ ਜਮਾਤ ਵਿੱਚ ਪੜ੍ਹਦਾ ਏ, ਜਦਕਿ ਬਾਕੀ ਸਭ ਉਸ ਤੋਂ ਛੋਟੇ ਨੇ। ਉਧਰ ਬੱਚਿਆਂ ਦੇ ਮਾਪਿਆਂ ਨੇ ਚਿੰਤਾ ਜਤਾਈ ਹੈ ਕਿ ਆਖਿਰ ਉਹਨਾਂ ਦੇ ਬੱਚੇ ਘਰ ਕਿਉਂ ਨਹੀਂ ਮੁੜੇ। ਤਾਂ ਲਾਪਤਾ ਬੱਚਿਆਂ ਵਿੱਚ ਪੰਦਰਾਂ ਸਾਲਾ ਸੂਰਜ, ਜੋ ਕਿ ਬੇਚੂ ਰਾਮ ਦਾ ਪੁੱਤਰ ਏ, ਇਸ ਦੇ ਨਾਲ ਹੀ ਅਨਿਲ ਪੁੱਤਰ ਸੀਤਾਰਾਮ ਵਾਸੀ ਗਲੀ ਨੰਬਰ ਤਿੰਨ ਭਗਤ ਸਿੰਘ ਨਗਰ, ਜਦਕਿ ਗਲੀ ਨੰਬਰ ਚਾਰ ਦਾ ਰਹਿਣ ਵਾਲਾ ਗਿਆਨਚੰਦ, ਤੇਰਾਂ ਸਾਲ ਦਾ ਗੌਰਵ ਅਤੇ ਅਜੇ ਸ਼ਾਮਿਲ ਨੇ। ਇਸ ਤੋਂ ਇਲਾਵਾ ਗਲੀ ਨੰਬਰ ਅੱਠ ਦੇ ਦਲੀਪ ਅਤੇ ਵਿਸ਼ਨੂੰ ਸਮੇਤ ਕੁੱਲ ਸੱਤ ਬੱਚੇ ਨੇ ਜੋ ਕਿ ਲਾਪਤਾ ਹੋ ਗਏ ਨੇ। ਫਿਲਹਾਲ ਪੁਲਿਸ ਇਹਨਾਂ ਸਭ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਉਧਰ ਜਾਣਕਾਰੀ ਮੁਤਾਬਕ ਇਹ ਵੀ ਪਤਾ ਲੱਗਿਆ ਹੈ ਕਿ ਜਦੋਂ ਮਾਪਿਆਂ ਨੂੰ ਬੱਚੇ ਦੀ ਭਾਲ ਕਰਨ ਤੇ ਕੋਈ ਵੀ ਸੁਰਾਗ ਨਹੀਂ ਮਿਲਿਆ ਤਾਂ ਉਹਨਾਂ ਨੇ ਇਹਨਾਂ ਬੱਚਿਆਂ ਦੇ ਇੱਕ ਦੋਸਤ ਤੋਂ ਪਤਾ ਕੀਤਾ, ਤਾਂ ਇਸ ਦੋਸਤ ਨੇ ਦੱਸਿਆ ਹੈ ਕਿ ਉਹ ਮੁੰਬਈ ਜਾਣ ਦੀ ਗੱਲ ਕਰ ਰਹੇ ਸਨ। ਪੰਦਰਾਂ ਸਾਲਾ ਦੀਪ, ਜੋ ਸਵੇਰੇ ਸੂਰਜ ਅਤੇ ਅਨਿਲ ਨਾਲ ਥਾਣੇ ਦੇ ਸਾਹਮਣੇ ਪਾਰਕ 'ਚ ਗਿਆ ਸੀ, ਉਸ ਨੇ ਦੱਸਿਆ ਕਿ ਦੋਵੇਂ ਘਰੋਂ ਭੱਜਣ ਦੀ ਗੱਲ ਕਰ ਰਹੇ ਸਨ ਅਤੇ ਉਹਨਾਂ ਨੂੰ ਆਪਣੇ ਨਾਲ ਆਉਣ ਲਈ ਕਹਿ ਰਹੇ ਸਨ, ਪਰ ਉਹ ਡਰ ਦਾ ਮਾਰਾ ਉਹਨਾਂ ਦੇ ਨਾਲ ਨਹੀਂ ਗਿਆ ਅਤੇ ਕਰੀਬ ਦੋ ਘੰਟੇ ਬਾਅਦ ਹੀ ਪਾਰਕ ਤੋਂ ਘਰ ਪਰਤ ਆਇਆ। ਪਰ ਇਹ ਸਾਰੇ ਬੱਚੇ ਹੁਣ ਕਿੱਥੇ ਨੇ? ਕੀ ਇਹ ਸਭ ਮੁੰਬਈ ਚਲੇ ਗਏ ਨੇ ਜਾਂ ਫਿਰ ਇਸ ਘਟਨਾ ਪਿੱਛੇ ਕੋਈ ਹੋਰ ਕਾਰਨ ਹੈ? ਫਿਲਹਾਲ ਪੁਲਿਸ ਇਸ ਸਭ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਇਸ ਘਟਨਾ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹ ਵੀ ਸਾਹਮਣੇ ਆਇਆ ਹੈ ਕਿ ਲਾਪਤਾ ਹੋਏ ਸੱਤ ਬੱਚਿਆਂ ਵਿੱਚੋਂ ਦੋ ਕੋਲ ਮੋਬਾਈਲ ਫੋਨ ਨੇ, ਪਰ ਇਹਨਾਂ ਮੋਬਾਈਲ ਫੋਨ ਵਿੱਚ ਸਿਮ ਨਹੀਂ ਪਾਏ ਗਏ, ਕਿਉਂਕਿ ਇਹ ਬਿਨਾਂ ਸਿਮ ਤੋਂ ਮੋਬਾਈਲ ਜੋ ਬੱਚਿਆਂ ਨੂੰ ਇਹਨਾਂ ਮਾਪਿਆਂ ਵੱਲੋਂ ਦਿੱਤੇ ਗਏ ਸੀ, ਇਹ ਬੱਚੇ ਮੋਬਾਈਲ ਤੇ Instagram ਆਦਿ ਚਲਾਉਂਦੇ ਸੀ, ਗੇਮ ਖੇਡਦੇ ਸੀ, ਪਰ ਇਸ ਵਿੱਚ ਸਿਮ ਨਹੀਂ ਨੇ। ਉਹਨਾਂ ਨੂੰ ਵਾਈਫਾਈ ਰਾਹੀਂ ਇਹ ਆਪਣੇ ਮੋਬਾਈਲ ਯੂਜ਼ ਕਰਦੇ ਸੀ, ਪਰ ਹੁਣ ਇਹ ਬੱਚੇ ਕਿੱਥੇ ਨੇ, ਮਾਪਿਆਂ ਨੂੰ ਇਸ ਦੀ ਚਿੰਤਾ ਹੋ ਰਹੀ ਹੈ। ਦੂਜੇ ਪਾਸੇ ਪੁਲਿਸ ਇਹਨਾਂ ਬੱਚਿਆਂ ਦੀ ਭਾਲ ਵਿੱਚ ਲੱਗੀ ਹੋਈ ਹੈ। ਜੀ ਹਾਂ, ਇੱਕ ਵਾਰ ਫਿਰ ਤੋਂ ਤੁਹਾਨੂੰ ਇਹ ਵੱਡੀ ਖਬਰ ਦੱਸ ਦਿੰਦੇ ਹਾਂ, ਮੋਹਾਲੀ ਜ਼ਿਲ੍ਹੇ ਦੇ ਡੇਰਾਬੱਸੀ ਤੋਂ ਇਹ ਵੱਡਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕੋ ਹੀ ਮੁਹੱਲੇ 'ਚ ਰਹਿੰਦੇ ਵੱਖ-ਵੱਖ ਘਰਾਂ ਦੇ ਸੱਤ ਨਾਬਾਲਗ ਬੱਚੇ ਪਿਛਲੇ ਛੱਤੀ ਘੰਟਿਆਂ ਤੋਂ ਲਾਪਤਾ ਨੇ। ਆਖਿਰ ਇਹ ਬੱਚੇ ਕਿੱਥੇ ਚਲੇ ਗਏ? ਪਰਿਵਾਰਾਂ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਇਹਨਾਂ ਦੀ ਭਾਲ ਕਰਨ ਲਈ ਪੁਲਿਸ ਕੋਲ ਪਹੁੰਚਿਆ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਇਹਨਾਂ ਬੱਚਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। Bureau report, Central Punjab T V.